ਨਹਿਰ ਦੀ ਲਾਈਨਿੰਗ ਹੈ ਜਿਹੜੀ, ਉਹ ਲਾਈਨਿੰਗ ਹੈ ਲਗਭਗ ਪੰਦਰਾਂ ਵੀਹ ਫੁੱਟ, ਉਹ ਲਾਈਨਿੰਗ ਟੁੱਟ ਗਈ ਹੈ। ਉਹਦਾ ਕਾਰਨ ਇਹ ਹੈ, ਇਹ ਪੁਲ ਤੇ ਜਿਹੜੇ ਕ੍ਰਾਸ ਰੈਗੂਲੇਟਰ ਹੈ ਜਿਹੜਾ, ਉਹਦੀ ਕਪੈਸਿਟੀ ਹੈ ਜਿਹੜੀ ਉਹ ਪੂ- ਪੂਰਾ ਪਾਣੀ ਖਿੱਚਣ ਦੀ ਹੈ ਨਹੀਂ।
ਪਹਿਲੀ ਬਾਰਿਸ਼ ਦੇ ਨਾਲ ਹੀ ਦੇਖ ਲਓ ਤੁਸੀਂ ਕੀ ਕੁਛ ਹੋ ਗਿਆ ਤੇ ਪ੍ਰਸ਼ਾਸਨ ਬਿਲਕੁਲ ਨਹੀਂ ਧਿਆਨ ਦੇ ਰਿਹਾ ਇਹਨਾਂ ਚੀਜ਼ਾਂ ਕੰਨੀ।
Nabha ਬਲਾਕ ਦੇ ਪਿੰਡ ਥੂਹੀ ਦੀਆਂ ਇਹ ਘੱਗਰ ਬਰਾਜ ਤੋਂ ਜੋ ਪਾਣੀ ਆ ਰਿਹਾ, ਕਾਫੀ ਤੇਜ਼ ਵਹਾਅ ਗਾ, ਕਿਉਂਕਿ ਜੋ ਸਾਈਡਾਂ ਨੇ ਨਹਿਰ ਦੀਆਂ ਉਹ ਵੀ ਪਟੜੀ ਆ, ਜੋ ਤੁਹਾਨੂੰ ਤਸਵੀਰ ਖੜੇ ਪਟੜੀ ਜਿਹੜੀ ਹੈਗੀ ਆ ਉਹ ਖੁਰਨੀ ਸ਼ੁਰੂ ਹੋ ਗਈ ਆ, ਕਿਉਂਕਿ ਪਿੰਡ ਵਿੱਚ ਵੀ ਸਹਿਮ ਦਾ ਮਾਹੌਲ ਆ, ਕਿਉਂਕਿ ਪਹਿਲੀ ਵਾਰੀ ਹੋਇਆ ਕਿ ਇੰਨਾ ਪਾਣੀ ਪਿੰਡ ਵਾਲੇ ਦੇਖ ਰਹੇ ਨੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਇੱਥੇ ਕੋਈ ਪੱਕਾ ਹੱਲ ਨਾ ਕੀਤਾ, ਇਸ ਦਾ ਵੱਡਾ ਨੁਕਸਾਨ ਵੀ ਹੋ ਸਕਦਾ। ਅਹ ਕਿਸ ਤਰ੍ਹਾਂ ਦੇਖਦੇ ਹੋ ਜੋ ਇੱਥੇ ਪਟੜੀ ਟੁੱਟੀ ਹੈਗੀ, ਜੋ ਖੁਰਨੀ ਸ਼ੁਰੂ ਹੋ ਗਈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿੰਨਾ ਕੁ ਨੁਕਸਾਨ ਮੰਨਦੇ ਹੋ?
ਅਜੇ ਤਾਂ ਜੀ ਪਹਿਲੀ ਬਾਰਿਸ਼ ਹੋਈ ਹੈ, ਇਹ ਸਾਡੇ ਬਾਰਿਸ਼ ਹੀ ਪਹਿਲੀ ਹੋਈ ਹੈ। ਇਹ ਪਹਿਲੀ ਬਾਰਿਸ਼ ਦੇ ਨਾਲ ਹੀ ਦੇਖ ਲਓ ਤੁਸੀਂ ਕੀ ਕੁਛ ਹੋ ਗਿਆ ਤੇ ਪ੍ਰਸ਼ਾਸਨ ਬਿਲਕੁਲ ਨਹੀਂ ਧਿਆਨ ਦੇ ਰਿਹਾ ਇਹਨਾਂ ਚੀਜ਼ਾਂ ਕੰਨੀ। ਤੇ ਜ਼ੀਰੋ ਗਰਾਊਂਡ ਤੇ ਗੱਲਾਂ ਹੋਰ ਨੇ, ਮਾਈਕ ਤੇ ਗੱਲਾਂ ਕੁਛ ਹੋਰ ਨੇ, ਕਹਿਣ ਨੂੰ ਭਾਸ਼ਣ ਦੇਈ ਜਾਂਦੇ ਆ, ਲੇਕਿਨ ਗੌਰ ਕੋਈ ਨਹੀਂ ਕਰਦਾ ਇਹਨਾਂ ਚੀਜ਼ਾਂ ਤੇ। ਤੁਸੀਂ ਹੁਣ ਆਪ ਦੇਖ ਲਓ, ਇਹ ਹਜੇ ਤਾਂ ਇਹ ਜਗ੍ਹਾ ਇੰਨੀ ਪੱਕੀ ਹੈ, ਇੱਥੋਂ ਵੀ ਸੜਕ ਹੁੰਦੀ ਸੀ। ਜੇ ਕਿਤੇ ਕੱਚੀ ਜਗ੍ਹਾ ਹੁੰਦੀ ਹੁਣ ਨੂੰ ਤਾਂ ਸਾਰਾ ਕੁਝ ਡੁੱਬਿਆ ਹੁੰਦਾ ਇੱਧਰਲਾ ਏਰੀਆ। ਬਹੁਤ ਜ਼ਿਆਦਾ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਹੈ ਜੀ ਤੇ ਅਜੇ ਬਾਰਿਸ਼ ਹੋਰ ਵੀ ਹੋ ਸਕਦੀ ਆ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਜਲਦੀ ਗੌਰ ਕੀਤੀ ਜਾਵੇ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ ਇਹ।
ਜਿਵੇਂ ਘੱਗਰ ਇਹ ਜਿਹੜੇ ਪਿੱਛੋਂ ਆ ਰਹੇ ਦੱਸ ਰਹੇ ਨੇ ਵੀ ਘੱਗਰ ਦਰਿਆ ਦਾ, ਘੱਗਰ ਬ੍ਰਾਂਚ ਦਾ ਜਿਹੜਾ ਹੈਗਾ ਪਾਣੀ ਆ ਰਿਹਾ ਹੈਗਾ, ਇਹ ਅੱਗੇ ਕਿੱਥੇ ਜਾਂਦਾ? ਕੀ ਲੱਗਦਾ ਵੀ ਅਹ ਵਿੱਚ ਜਿਹੜਾ ਹੈਗਾ ਜੋ ਅੱਗੇ ਵੀ ਇਹ ਜਿਹੜੀ ਢਾਗ ਲੱਗ ਰਹੀ ਹੈਗੀ, ਉੱਥੋਂ ਵੀ ਪਾਣੀ ਨਿਕਲਣ ਨੂੰ ਜਗ੍ਹਾ ਨਹੀਂ ਹੈਗੀ?
ਇਹ ਤਾਂ ਜੀ ਉਹ ਗਰੇ- ਗੇਟ ਖੋਲਤੇ, ਜੇ ਨਾ ਗੇਟ ਖੋਲੇ ਹੁੰਦੇ ਹੁਣ ਨੂੰ ਨਹਿਰ ਟੁੱਟੀ ਹੁੰਦੀ ਇਹ।
ਹੂੰ ਹੂੰ
ਗੇਟ ਬਰਾਬਰ ਸਹੀ। ਦੋ ਨਹਿਰਾਂ ਦਾ ਪਾਣੀ ਇਹਦੇ ਵਿੱਚ ਪੈਂਦਾ ਜੀ, ਇੱਕ ਦੋਰਾਹਾ ਤੋਂ ਤੇ ਇੱਕ ਭਾਖੜਾ ਦਾ। ਦੋ ਨਹਿਰਾਂ ਦਾ ਪਾਣੀ ਰੋਹਟੀ ਪੁਲ ਤੇ ਆ ਕੇ ਇਕੱਠਾ ਹੋ ਜਾਂਦਾ। ਇਸ ਕਰਕੇ ਪਾਣੀ ਬਹੁਤ ਜ਼ਿਆਦਾ ਪਿੱਛੋਂ ਹੋਰ ਵੀ ਆ ਸਕਦਾ ਵੱਧ। ਇਹਦੀ ਬਹੁਤ ਜਲਦੀ ਗੌਰ ਕਰਨੀ ਚਾਹੀਦੀ ਆ। ਸਾਡੀ ਤਾਂ ਨਗਰ ਵਾਲਿਆਂ ਦੀ ਇਹੀ ਬੇਨਤੀ ਆ। ਬਾਕੀ ਸਾਡੇ ਨਗਰ ਨੂੰ ਬਹੁਤ ਜ਼ਿਆਦਾ ਇਹਦੇ ਚਿੰਤਾ ਜੀ,
ਕਿ ਤੁਹਾਡਾ ਨਗਰ ਵੀ ਜਿਹੜਾ ਕਾਫੀ ਨੀਵਾਂ ਗਾ, ਇਹ ਕਾਫੀ ਉੱਚੀ ਆ।
ਬਹੁਤ ਜ਼ਿਆਦਾ ਨੀਵਾਂ। ਸਾਡੇ ਜੀ ਦੂਸਰੀ ਮੰਜ਼ਲ ਦੀਆਂ ਛੱਤਾਂ ਇਹ ਪੁਲ ਦੀ ਮਹਾਰ ਨੇ, ਦੂਸਰੀ ਮੰਜ਼ਲ ਦੀਆਂ ਛੱਤਾਂ ਇਹ ਪੁਲ ਦੀ ਮਹਾਰ ਨੇ ਜੀ। ਅਗਰ ਕੋਈ ਨੁਕਸਾਨ ਹੁੰਦਾ ਤਾਂ ਇਹੋ ਜਿਹਾ ਹੁੰਦਾ ਤਾਂ ਸਾਡੇ ਤਾਂ ਪਿੰਡ ਬਹੁਤ ਜ਼ਿਆਦਾ ਰੁੜ ਜਾਣਗੇ ਇੱਧਰ ਨੂੰ, ਪੱਚੀ ਤੀਹ ਪਿੰਡਾਂ ਤੱਕ ਜਾ ਕੇ ਮਾਰ ਕਰੂਗਾ ਇਹ।
ਇਹਦੀ ਗੌਰ ਕੀਤੀ ਜਾਵੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਦੀ ਵੱਧ ਛੇਤੀ ਤੋਂ ਛੇਤੀ ਗੌਰ ਕੀਤੀ ਜਾਵੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਇੰਨਾ ਪਾਣੀ ਕਦੇ ਦੇਖਿਆ ਹੈਗਾ?
ਨਹੀਂ ਜੀ ਨਹੀਂ, ਇਸ ਤਰ੍ਹਾਂ ਆਪਣੀ ਲਾਈਫ ਦੇ ਵਿੱਚ ਦੇਖਿਆ ਨਹੀਂ ਹੈਗਾ, ਪਹਿਲੀ ਵਾਰ ਦੇਖ ਰਹੇ ਇੰਨਾ ਪਾਣੀ, ਬਹੁਤ ਤੇਜ਼ ਵਹਾਅ ਪਾਣੀ ਦਾ। ਤੇ ਸਾਡਾ ਪਿੰਡ ਤੁਸੀਂ ਦੇਖ ਹੀ ਰਹੇ ਜੀ, ਬਹੁਤ ਜ਼ਿਆਦਾ ਨਿਮਾਣ ਤੇ ਆ ਤੇ ਆ ਖਾਰ ਬਹੁਤ ਵੱਡੀ ਪੈ ਗਈ ਆ ਜਿਹੜੀ ਅੱਜ ਤੱਕ ਅਸੀਂ ਨਹੀਂ ਦੇਖੀ ਸੀਗੀ। ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕਰਾਇਆ ਜਾਵੇ ਤਾਂ ਜੋ ਪਾਣੀ ਪਿੰਡਾਂ ਦਾ ਪਿੰਡ ਡੁੱਬਣ ਤੋਂ ਬਚ ਸਕਣ। ਕਿਉਂ ਹੁਣ ਬਾਰਿਸ਼ ਦਾ ਟਾਈਮ ਚੱਲਦਾ, ਸਾਉਣ ਦਾ ਮਹੀਨਾ ਤੁਹਾਨੂੰ ਪਤਾ ਜੀ, ਬਾਰਿਸ਼ਾਂ ਬਹੁਤ ਤੇਜ਼ ਪੈ ਰਹੀਆਂ, ਪਹਾੜਾਂ ਦੇ ਵਿੱਚ ਵੀ ਬੱਦਲ ਫਟ ਰਹੇ ਨੇ, ਪਾਣੀ ਵੱਧ ਰਿਹਾ, ਪਿੱਛੋਂ ਵੀ ਆ ਰਿਹਾ ਬਹੁਤ ਜ਼ਿਆਦਾ। ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਬਸ ਕਿ ਸਾਨੂੰ ਜਲਦੀ ਜਲਦੀ ਦਾ ਕੰਮ ਕਰ ਦੇਣ ਤਾਂ ਸਾਨੂੰ ਸਕੂਨ ਦੀ ਨੀਂਦ ਆ ਸਕੇ।
ਤੁਸੀਂ ਦੇਖਿਆ ਜੋ ਪਿੰਡ ਵਾਸੀਆਂ ਵਿੱਚ ਕਾਫੀ ਸਹਿਮ ਦਾ ਮਾਹੌਲ ਆ। ਤੁਹਾਨੂੰ ਤਸਵੀਰਾਂ ਇੱਕ ਵਾਰੀ ਫਿਰ ਦਿਖਾ ਦੇ, ਇਹ ਜੋ ਨਹਿਰ ਆ ਜੋ ਜਾ ਰਹੀ ਆ ਸਾਈਡ ਤੇ, ਇਸ ਦੇ ਨਾਲ ਨਾਲ ਜੋ ਪਟਰੀ ਆ ਉਹ ਖੁਰਨੀ ਸ਼ੁਰੂ ਹੋ ਗਈ ਆ, ਕਿਉਂਕਿ ਪਾਣੀ ਦਾ ਇੰਨਾ ਵਹਾਅ ਕਿ ਇਸ ਦਾ ਲੈਵਲ ਜ਼ਿਆਦਾ ਹੋਣ ਕਰਕੇ ਜੋ ਸਾਈਡਾਂ ਨੇ ਉਹ ਖੁਰਨੀਆਂ ਸ਼ੁਰੂ ਹੋ ਗਈਆਂ ਨੇ। ਤੁਹਾਨੂੰ ਦੂਜੇ ਪਾਸੇ ਤਸਵੀਰਾਂ ਦਿਖਾ ਦਈਏ, ਇਹ ਜੋ ਨਹਿਰ ਆ ਉਹ ਅੱਗੇ ਜਾ ਰਹੀ ਆ ਤੇ ਤੁਹਾਨੂੰ ਅਗਲੀਆਂ ਤਸਵੀਰਾਂ ਵੀ ਦਿਖਾਉਣੇ ਆ ਵੀ ਕਿੱਥੇ ਜਿਹੜੀ ਹੈਗੀ ਆ ਅੱਗੇ ਕੀ ਸਮੱਸਿਆ ਅਤੇ ਪਿੰਡ ਵਾਲਿਆਂ ਦੀ ਅੱਗੇ ਉਹ ਕੀ ਮੰਗ ਕਰ ਰਹੇ ਨੇ। ਜੋ ਇੱਕ ਹੋਰ ਵੱਡੀ ਸਮੱਸਿਆ ਇਹ ਨਮਾਦਾ ਹੈਡ ਆ, ਇਹ ਜੋ ਸੂਏ ਦਾ ਪਾਣੀ ਆ ਇੱਥੋਂ ਬੰਦ ਕੀਤਾ ਜਾਂਦਾ, ਕਿਉਂਕਿ ਇਹ ਜੋ ਹੈਡ ਹੈਗਾ ਇਹ ਬਿਲਕੁਲ ਖਰਾਬ ਹੋ ਚੁੱਕਿਆ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਸ ਨੂੰ ਬੰਦ ਕੀਤਾ ਜਾਂਦਾ, ਕਿਉਂਕਿ ਖਰਾਬ ਹੋਣ ਦੇ ਕਰਕੇ ਜੋ ਇਸ ਦਾ ਗੇਟ ਆ ਬਿਲਕੁਲ ਖਰਾਬ ਹੋ ਚੁੱਕਿਆ, ਜਿਸ ਕਰਕੇ ਵੱਡੀ ਸਮੱਸਿਆ, ਕਿਉਂਕਿ ਜਦੋਂ ਕੋਈ ਪਾਣੀ ਆਉਂਦਾ ਇਸ ਨੂੰ ਖੋਲ ਦਿੰਦੇ ਨੇ ਅਤੇ ਇਹ ਪਾਣੀ ਅੱਗੇ ਸੂਏ ਦੇ ਵੱਲ ਅੱਗੇ ਪਿੰਡਾਂ ਨੂੰ ਜਾਂਦਾ ਗਾ। ਪਿੰਡ ਵਾਲਿਆਂ ਦੀ ਇਹ ਵੀ ਸਮੱਸਿਆ ਕਿਉਂਕਿ ਇਸ ਨੂੰ ਠੀਕ ਕੀਤਾ ਜਾਵੇ, ਕਿਉਂ ਜ਼ਿਆਦਾਤਰ ਜੋ ਹਿੱਸਾ ਇਸ ਦਾ ਖਰਾਬ ਹੋ ਚੁੱਕਿਆ ਤੇ ਪ੍ਰਸ਼ਾਸਨ ਨੂੰ ਇਸ ਵੱਲ ਛੇਤੀ ਤੋਂ ਛੇਤੀ ਧਿਆਨ ਦੇਣਾ ਚਾਹੀਦਾ, ਕਿਉਂਕਿ ਪਿੰਡ ਵਿੱਚ ਕਾਫੀ ਸਹਿਮ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ। ਤੁਹਾਨੂੰ ਸਭ ਤੋਂ ਵੱਡੀ ਸਮੱਸਿਆ ਦਿਖਾ ਦਈਏ, ਜੋ ਨਹਿਰ ਦੇ ਉੱਪਰ ਕ੍ਰਾਸ ਰੈਗੂਲੇਟਰ ਬਣਿਆ ਹੋਇਆ ਉਸ ਦੀ ਸਮਰੱਥਾ ਘੱਟ ਹੋਣ ਦੇ ਕਰਕੇ ਤੁਸੀਂ ਸਾਫ਼ ਵੇਖ ਸਕਦੇ ਹੋ ਪਾਣੀ ਕਿੱਥੇ ਕਿੱਥੇ ਤੱਕ ਉੱਪਰ ਤੱਕ ਪਹੁੰਚ ਚੁੱਕਿਆ, ਕਿਉਂਕਿ ਜੇਕਰ ਕ੍ਰਾਸ ਰੈਗੂਲੇਟਰ ਦੀ ਸਮਰੱਥਾ ਵੱਧ ਹੋਏਗੀ ਤਾਂ ਹੀ ਗੇਟ ਖੁੱਲਣਗੇ ਤੇ ਅੱਗੇ ਪਾਣੀ ਜਾਏਗਾ, ਜਿਸ ਕਰਕੇ ਜੋ ਪਾਣੀ ਆ ਪਿੱਛੇ ਖੜ ਰਿਹਾ ਅਤੇ ਨਹਿਰ ਦਾ ਹਿੱਸਾ ਕੁਝ ਜੋ ਪਟੜੀ ਆ ਉਹ ਟੁੱਟਣੀ ਸ਼ੁਰੂ ਹੋ ਗਈ ਆ। ਤੇ ਸਾਡੇ ਨਾਲ ਪਿੰਡ ਵਾਸੀ ਇਹਨਾਂ ਤੋਂ ਇਹਨਾਂ ਨਾਲ ਗੱਲ ਕਰਦੇ।
ਉਹ ਜਿਹੜੀ ਇਹ ਘੱਗਰ ਬ੍ਰਾਂਚ ਹੈ, ਜਿਹੜੀ ਘੱਗਰ ਬ੍ਰਾਂਚ ਅਸੀਂ ਪਿੰਡ ਥੂਹੀ ਦੇ ਨਗਰ ਨਿਵਾਸੀ ਹੈ, ਜਿਹੜੀ ਲੋਕਾਂ ਦੇ ਵਿੱਚ ਬੜਾ ਡਰ ਦਾ ਮਾਹੌਲ ਹੈ। ਉਹਦਾ ਕਾਰਨ ਹੈ ਜਿਹੜਾ ਇੱਕ ਤਾਂ ਜਿਹੜੀ ਆ ਸਾਹਮਣੇ ਨਹਿਰ ਦੀ ਲਾਈਨਿੰਗ ਹੈ, ਜਿਹੜੀ ਉਹ ਲਾਈਨਿੰਗ ਹੈ ਲਗਭਗ ਪੰਦਰਾਂ ਵੀਹ ਫੁੱਟ, ਉਹ ਲਾਈਨਿੰਗ ਟੁੱਟ ਗਈ ਹੈ। ਉਹਦਾ ਕਾਰਨ ਇਹ ਹੈ ਇਹ ਪੁਲ ਤੇ ਜਿਹੜੇ ਕ੍ਰਾਸ ਰੈਗੂਲੇਟਰ ਹੈ ਜਿਹੜਾ, ਉਹਦੀ ਕਪੈਸਿਟੀ ਹੈ ਜਿਹੜੀ ਉਹ ਪੂ- ਪੂਰਾ ਪਾਣੀ ਖਿੱਚਣ ਦੀ ਹੈ ਨਹੀਂ, ਕਿਉਂਕਿ ਮੀਂਹ ਦਾ ਪਾਣੀ ਆਉਣ ਕਾਰਨ ਪਾਣੀ ਦਾ ਪੱਧਰ ਹੈ ਜਿਹੜਾ ਲਗਭਗ ਅਧਿਕਾਰੀਆਂ ਦੇ ਕਹਿਣ ਦੇ ਮੁਤਾਬਕ ਇੱਕ ਫੁੱਟ ਤੋਂ ਉੱਪਰ ਹੈ ਜਿਹੜਾ ਉਹ ਵੱਧ ਚੁੱਕਿਆ ਹੈ, ਪਰੰਤੂ ਉਹਦੀ ਸਮਰੱਥਾ ਹੈ ਜਿਹੜੀ ਉਹ ਪੂਰਾ ਪਾਣੀ ਖਿੱਚਣ ਦੀ ਹੈ ਨਹੀਂ। ਇਹ ਪਾਣੀ ਹੈ ਜਿਹੜਾ ਪਾਵਰ ਹਾਊਸ ਦੇ ਵਿੱਚ ਦੀ ਘੁੰਮ ਕੇ ਲੰਘਦਾ ਹੈ। ਪਾਵਰ ਹਾਊਸ ਹੈ ਜਿਹੜਾ, ਉਹਦੇ 'ਚ ਪਾਣੀ ਅੱਜ ਕਿਸੇ ਕਾਰਨ ਨਹੀਂ ਘੁੰਮ ਰਿਹਾ, ਜਿਹਦੇ ਕਾਰਨ ਪਾਣੀ ਦਾ ਲੈਵਲ ਵਧ ਵਧਣ ਕਾਰਨ ਜਿਹੜਾ ਹੈਗਾ ਇਹ ਲੈਵਲ ਵੱਧ ਗਿਆ। ਇੱਕ ਹੋਰ ਅਸੀਂ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਬਹੁਤ ਵਾਰ ਜਿਹੜਾ ਕਹਿ ਚੁੱਕੇ ਹਾਂ ਕਿ ਜਿਹੜਾ ਨਮਾਦਾ ਹੈੱਡ ਹੈ, ਇਹਦਾ ਜਿਹੜਾ ਫੱਟਾ ਜਿਹਦੇ ਨਾਲ ਪਾਣੀ ਆਪਾਂ ਬੰਦ ਕਰਦੇ ਹਾਂ ਜਿਹੜਾ ਸੂਏ ਦਾ, ਉਹ ਬੰਦ ਹੀ ਨਹੀਂ ਹੁੰਦਾ। ਇੱਥੇ ਅਸੀਂ ਅਧਿਕਾਰੀਆਂ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ, ਪਰੰਤੂ ਕਿਸੇ ਅਧਿਕਾਰੀ ਦੇ ਕੰਨ ਤੇ ਜੂੰ ਨਹੀਂ ਸਰਕੀ। ਉੱਚ ਅਧਿਕਾਰੀਆਂ ਦੇ ਇੱਥੋਂ ਤੱਕ ਕਿ ਐਸਸੀ ਐਕਸੀਅਨ ਦੇ ਵੀ ਇਹ ਮਾਮਲਾ ਧਿਆਨ ਦੇ ਵਿੱਚ ਹੈ, ਪਰੰਤੂ ਜਿਹੜੇ ਅਧਿਕਾਰੀ ਨੇ ਕੋਈ ਵੀ ਧਿਆਨ ਨਹੀਂ ਦੇ ਰਹੇ। ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਉੱਚ ਅਧਿਕਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਪ੍ਰਾਇਓਰਟੀ ਦੇ ਆਧਾਰ ਤੇ ਇਹ ਜਿਹੜਾ ਸਮੁੱਚਾ ਮਸਲਾ ਹੈ ਉਹ ਹੱਲ ਕੀਤਾ ਜਾਵੇ।
ਜਿਵੇਂ ਕ੍ਰਾਸ ਰੈਗੂਲੇਟਰ ਦੀ ਵੱਡੀ ਸਮੱਸਿਆ, ਪਾਣੀ ਕ੍ਰਾਸ ਨਹੀਂ ਕਰਦਾ, ਜੇ ਵੱਧ ਕੇ ਪਾਣੀ ਆਉਂਦਾ ਫਿਰ ਤਾਂ ਟੁੱਟਣ ਦਾ ਵੀ ਡਰ ਹੈ।
ਜੇ ਦੇਖੋ ਕ੍ਰਾਸ ਰੈਗੂਲੇਟਰ ਹੈ ਜਿਹੜੀ ਸਮਰੱਥਾ ਘੱਟ ਹੈ ਉਹਦੀ, ਜੇਕਰ ਅੱਗੇ ਜਿਵੇਂ ਅੱਜ ਸਮੱਸਿਆ ਆਈ ਹੈ ਕਿ ਅੱਗੇ ਪਾਣੀ ਹੈ ਜਿਹੜਾ ਪਾਵਰ ਗ੍ਰਿਡ 'ਚ ਨਹੀਂ ਘੁੰਮਦਾ, ਪਿੱਛੋਂ ਪਾਣੀ ਮੀਂਹਾਂ ਦਾ ਜਾਂ ਕਿਸੇ ਕਾਰਨ ਜ਼ਿਆਦਾ ਆ ਗਿਆ, ਤਾਂ ਵੱਡੇ ਜਿਹੜੇ ਹੈਗੇ ਨੇ ਨਹਿਰ ਟੁੱਟ ਵੀ ਸਕਦੀ ਹੈ, ਜਿਹੜੇ ਹਾਲਾਤ ਨੇ ਉਹ ਬਹੁਤ ਗੰਭੀਰ ਹੋ ਸਕਦੇ ਨੇ।
ਜਿਹੜੇ ਸੂਬੇਪੁਰ ਵਿੱਚ ਤਾਂ ਅੱਜ ਮੂਸਲਾਧਾਰ ਬਾਰਿਸ਼ ਵੀ ਬਹੁਤ ਆ, ਹੁਣ ਵੀ ਬੱਦਲ ਜਿਹੜਾ ਹੈਗਾ ਆਸਮਾਨ ਤੇ ਛਾਇਆ ਹੋਇਆ, ਕੀ ਲੱਗਦਾ ਜਿਹੜਾ ਹੋਰ ਵੀ ਵੱਧ ਸਕਦਾ ਪਾਣੀ ਤਾਂ?
ਦੇਖੋ, ਪਾਣੀ ਹੋਰ ਵੱਧ ਸਕਦਾ, ਲੇਕਿਨ ਮੈਂ ਸਮਝਦਾ ਵੀ ਕਿ ਮਹਿਕਮੇ ਦੀ ਵੱਡੀ ਅਣਗਹਿਲੀ ਹੈ ਕਿ ਇਸ ਮਾਮਲੇ ਦੇ ਉੱਤੇ ਤੁਰੰਤ ਧਿਆਨ ਦੇ ਕੇ ਕੋਈ ਜਿਹੜਾ ਹੈਗਾ ਵਧੀਆ ਜਿਹੜਾ ਫੈਸਲਾ ਮਹਿਕਮੇ ਨੂੰ ਲੈਣਾ ਚਾਹੀਦਾ।
ਬਿਲਕੁਲ ਹੋ ਸਕਦਾ ਜੀ। ਸਾਡੇ ਤਾਂ ਪਟੜੀ ਖੁਰ ਰਹੀ ਹੈ ਜੀ, ਗਿਰ ਰਹੀਆਂ ਨੇ ਇੱਟਾਂ ਜਿਹੜੀਆਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਨੇ। ਪਾਣੀ ਉਹ ਇੰਨਾ ਸਰਤਾ ਨਹਿਰ ਦੇ ਵਿੱਚ ਅਸੀਂ ਤਾਂ ਕਦੇ ਦੇਖਿਆ ਨਹੀਂ ਹੈਗਾ। ਕੁਛ ਬਾਰਿਸ਼ ਕਰਕੇ ਵੀ ਹੋ ਰਿਹਾ ਜੀ, ਬਾਰਿਸ਼ ਕਰਕੇ ਮਗਰ ਪਾਣੀ ਵੱਧ ਗਿਆ ਹੋਊਗਾ। ਕੁਛ ਆ ਸਾਡੀਆਂ ਸਾਈਡਾਂ ਸੁੱਡਾਂ ਸਾਫ਼ ਕਰੀ ਜਾਂਦੇ ਨੇ। ਮੈਂ ਤਾਂ ਦੇਖਿਆ ਜੀ, ਆ ਜ਼ਿਆਦਾ ਸਾਡੇ ਨਰੇਗਾ ਕਰਕੇ ਹੋਇਆ ਜੀ। ਸਾਡੀਆਂ ਸਾਈਡਾਂ ਨੇ ਜਿਹੜੀਆਂ ਉਹ ਘਾਹ ਵੀ ਸਾਫ਼ ਕਰੀ ਜਾਂਦੇ ਨੇ। ਮੈਂ ਤਾਂ ਕਈ ਗੱਲ ਕੰਮ ਕਰਾਉਣ ਵਾਲਿਆਂ ਨੂੰ ਵੀ ਕਿਹਾ ਵੀ ਯਾਰ ਤੁਸੀਂ ਘਾਹ ਤਾਂ ਨਾ ਸਾਫ਼ ਕਰਾਓ, ਜੇ ਨਾ ਗੌਰ ਹੋਈ ਜੀ ਤਾਂ ਨੁਕਸਾਨ ਹੋ ਸਕਦਾ ਜੀ।
ਨਹਿਰ
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਦੇਖਣ, ਜਿਵੇਂ ਉਹਨਾਂ ਨੂੰ ਲੱਗਦਾ ਪਾਣੀ ਘਟਾਉਣ ਜਾਂ ਜਿਵੇਂ ਮਰਜ਼ੀ ਕਰਨ ਜਾਂ ਕੁਝ ਵੀ ਕਰਨ, ਕੁਝ ਵੀ ਵੱਡਾ ਤੋਂ ਵੱਡਾ ਨੁਕਸਾਨ ਹੋ ਸਕਦਾ ਜੀ।
ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ,
ਜੇ ਨਹੀਂ ਹੁੰਦਾ ਸਮੱਸਿਆ ਦਾ ਹੱਲ, ਅਸੀਂ ਉਰੇ ਜੀ ਬੈਠਾਂਗੇ ਧਰਨਾ ਲਾ ਕੇ। ਸਾਰੇ ਪਿੰਡ ਅਸੀਂ ਰਾਏ ਕਰ ਰਹੇ ਹਾਂ ਵੀ ਕਿਵੇਂ ਕਰੀਏ, ਜੇ ਨਾ ਆਇਆ ਕੋਈ ਪ੍ਰਸ਼ਾਸਨ ਦਾ ਬੰਦਾ, ਅਸੀਂ ਜੇ ਕੋਈ ਇਹਨਾਂ ਨੇ ਇੰਤਜ਼ਾਮ ਨਾ ਕਰਿਆ ਫਿਰ ਅਸੀਂ ਅਹ, ਇਕੱਠੇ ਹੋ ਕੇ ਜੀ। ਆਪਣਾ ਪੂਰਾ ਮਾਹੌਲ ਹੈ ਜੀ ਡਰ ਦਾ, ਡਰ ਦਾ ਪੂਰਾ ਮਾਹੌਲ ਹੈ, ਪੂਰੇ ਪਿੰਡ 'ਚ ਮਾਹੌਲ ਹੈ ਡਰ ਦਾ ਵੀ ਕੀ ਪਤਾ ਹੋਰ ਪਾਣੀ ਵੱਧ ਗਿਆ ਫਿਰ ਕੀ ਹੋ ਜੇ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ।
ਰਾਤ ਨੂੰ ਤਾਂ ਕੋਈ ਪਤਾ ਨਹੀਂ ਜਿਹਦਾ, ਦਿਨ 'ਚ ਪਤਾ ਲੱਗ ਗਿਆ ਨਾ, ਰਾਤ ਦਾ ਕੀ ਪਤਾ ਕੀ ਹੋ ਜੇ।
ਇਹ ਗੇਟਾਂ ਦੀ ਸਮਰੱਥਾ ਬਿਲਕੁਲ ਘੱਟ ਹੈ ਜੀ ਕ੍ਰਾਸ ਲੈਵਲ ਦੀ। ਅਗਰ ਪਾਣੀ ਪਿੱਛੋਂ ਜ਼ਿਆਦਾ ਆ ਜਾਂਦਾ ਤਾਂ ਇਹਨੇ ਵੀ ਨਹੀਂ ਉੱਠਣਾ, ਇਹ ਗੇਟਾਂ ਨੇ ਉੱਠਣਾ ਨਹੀਂ। ਉੱਧਰੋਂ ਦੂਸਰੇ ਪਾਸਿਓਂ ਲੱਗ ਕੇ ਸਾਡਾ ਪਿੰਡ ਗਿਆ।
ਸਾਡੇ ਪਿੰਡ ਨੂੰ ਬਹੁਤ ਵੱਡੀ ਸਮੱਸਿਆ ਜੀ, ਇਹ ਬਹੁਤ ਵੱਡਾ ਖਤਰਾ ਬਣਿਆ ਹੋਇਆ ਇਸ ਟਾਈਮ।
ਨਹੀਂ, ਜਿਹੜਾ ਹੈਗਾ
ਪਾਣੀ ਅਗਰ ਪਿੱਛੋਂ ਆ ਜਾਂਦਾ ਵੱਧ ਤਾਂ ਇਹ ਗੇਟਾਂ ਨੇ ਬਿਲਕੁਲ ਨਹੀਂ ਉੱਠਣਾ ਜੀ।
ਜਿਵੇਂ ਇਹ ਕ੍ਰਾਸ ਰੈਗੂਲੇਟਰ ਆ, ਲੱਗਦਾ ਕਾਫੀ ਪੁਰਾਣਾ ਹੈਗਾ, ਇਹਨੂੰ ਮੋਡੀਫਾਈ ਨਹੀਂ ਕੀਤਾ ਜਿਹੜਾ ਹੈਗਾ ਨਹਿਰੀ ਵਿਭਾਗ ਨੇ।
ਮੋਡੀਫਾਈ ਤਾਂ ਜੀ ਜਦੋਂ ਆਹ ਗ੍ਰਿਡ ਲੱਗਿਆ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਤਾਂ ਹੈ, ਲੇਕਿਨ ਜਦੋਂ ਪਾਣੀ ਦਾ ਵਹਾਅ ਤੇਜ਼ ਹੁੰਦਾ ਤਾਂ ਇਹ ਨਹੀਂ ਉੱਪਰ ਉੱਠਦੇ।
ਕੀ ਹੱਲ ਕੀ ਹੈ?
ਇਹਦਾ ਹੱਲ ਇਹੀ ਹੈ ਜੀ, ਜਾਂ ਤਾਂ ਇਹਨੂੰ ਪੱਟ ਕੇ ਕੋਈ ਇਹਦਾ ਸਿੱਧਾ ਹੱਲ ਕੀਤਾ ਜਾਵੇ, ਪਾਣੀ ਨੂੰ ਇਸ ਤਰੀਕੇ ਨਾਲ ਵੰਡਿਆ ਜਾਵੇ ਵੀ ਪਾਣੀ ਨਿਕਲ ਸਕੇ, ਜਿਹੜਾ ਪਿੱਛੋਂ ਪਾਣੀ ਆਵੇ ਉਹ ਤਾਂ ਘੱਟੋ ਘੱਟ ਨਿਕਲ ਸਕੇ। ਇਹ ਤਾਂ ਗੇਟ ਲੱਗਦੇ ਹੀ ਨੇ ਲੱਗਦੇ ਨੇ, ਅਗਰ ਉਧਰਲਾ ਗੇਟ ਮਾੜਾ ਜਿਹਾ ਫਸ ਜਾਂਦਾ ਤਾਂ ਸਾਡਾ ਸਾਰਾ ਪਿੰਡ ਡੁੱਬ ਸਕਦਾ ਜੀ। ਬਹੁਤ ਵੱਡਾ ਖਤਰਾ ਜੀ ਇਹ ਸਾਨੂੰ, ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਤੁਸੀਂ ਦੇਖਿਆ ਜੋ ਪਿੰਡ ਵਾਸੀ ਨੇ ਸਾਫ਼ ਤੌਰ ਤੇ ਕਹਿ ਰਹੇ ਨੇ ਜੋ ਕ੍ਰਾਸ ਰੈਗੂਲੇਟਰ ਦੀ ਵੱਡੀ ਸਮੱਸਿਆ, ਕਿਉਂਕਿ ਇੱਥੇ ਪਾਣੀ ਜਮ੍ਹਾਂ ਹੋ ਰਿਹਾ, ਕਿਉਂਕਿ ਜੋ ਇਸ ਦੀ ਕਪੈਸਿਟੀ ਆ ਉਸ ਦੀ ਬਹੁਤ ਹੀ ਘੱਟ ਆ, ਜਦੋਂ ਕਿ ਜ਼ਿਆਦਾ ਹੋਣੀ ਚਾਹੀਦੀ ਆ, ਜਿਸ ਕਰਕੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਆ, ਜਿਸ ਕਰਕੇ ਲਗਾਤਾਰ ਜੋ ਪਟੜੀ ਜੋ ਮਿੱਟੀ ਦਾ ਜਿਹੜਾ ਹੈਗਾ ਨਾਲ ਹਿੱਸਾ ਟੁੱਟ ਰਿਹਾ ਹੈਗਾ ਅਤੇ ਪਿੰਡ ਵਾਸੀਆਂ ਦੀ ਮੰਗ ਆ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। Nabha ਤੋਂ ਭੁਪਿੰਦਰ ਸਿੰਘ, news eighteen Punjab.
ਮੇਰਾ ਨਾਮ ਜੀ Harry Goyal, S D O Lehal sub division Patiala ਜੀ। ਕਾਰਨ ਹੀ ਇਹਨਾਂ ਦਾ ਪਾਵਰ ਹਾਊਸ ਜਿਹੜਾ ਆਪਾਂ ਇਹਨਾਂ ਨੇ ਪਾਵਰ ਹਾਊਸ ਚਲਾਉਂਦੇ ਨੇ ਆਪਣੇ ਥੂਹੀ ਹੈੱਡ ਤੇ ਜੀ, ਇਹ ਇਹਨਾਂ ਦੀ ਸਪਲਾਈ ਬੰਦ ਹੋਈ ਹੈਗੀ ਪਿੱਛੋਂ, ਉਹਦੇ ਕਰਕੇ ਇੱਥੇ ਪਾਣੀ ਥੋੜਾ ਜ਼ਿਆਦਾ ਹੈੱਡ ਅਪ ਹੋ ਗਿਆ ਜੀ, ਤੇ ਉਹ ਸਪਲਾਈ ਠੀਕ ਕਰ ਰਹੇ ਨੇ। ਜਦੋਂ ਸਪਲਾਈ ਠੀਕ ਹੋ ਗਈ, ਇੱਥੇ ਪਾਣੀ ਆਪਣਾ ਆਟੋਮੈਟਿਕਲੀ ਰਿਡਿਊਸ ਹੋ ਜੂਗਾ ਜੀ। ਪਾਣੀ ਆਪਣਾ ਹੈਗਾ ਜੀ ਇੱਥੇ ਫੁੱਟ ਕੁ ਵੱਧ ਹੈ ਜੀ ਨੋਰਮਲ ਨਾਲੋਂ।
ਓਕੇ।
ਨਹੀਂ ਬਸ ਵੈਸੇ ਇਸ ਤਰ੍ਹਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਪਰ ਕੰਟਰੋਲ ਹੋ ਜਾਏਗਾ, ਜਲਦੀ ਹੋ ਜਾਏਗਾ। ਪੰਜ ਸੱਤ ਆਪਣਾ ਪੰਦਰਾਂ ਵੀਹ ਮਿੰਟਾਂ ਦੀ ਆਪਾਂ ਨੂੰ ਹੈਗਾ ਡਾਊਟ ਵੀ ਹੋ ਜਾਏਗਾ ਕਲੀਅਰ ਪੰਦਰਾਂ ਵੀਹ ਮਿੰਟਾਂ 'ਚ ਜੀ।
ਜਿਹੜਾ ਇਹ ਪਾਣੀ ਕ੍ਰੋਸ ਹੁੰਦਾ ਹੈ ਉੱਥੋਂ, ਇੱਥੇ ਵੀ ਪਾਣੀ ਹੈ ਜਿਹੜਾ ਮਤਲਬ ਪੂਰਾ ਕ੍ਰੋਸ ਨਹੀਂ ਹੋ ਰਿਹਾ, ਇਹ ਕਿਤੇ ਨਾ ਕਿਤੇ।
ਪਾਣੀ ਪਾਣੀ ਆਇਆ ਜੀ, ਇੱਕ ਤਾਂ ਆਪਣਾ ਪਾਵਰ ਹਾਊਸ ਚੱਲਦਾ ਹੈ, ਇੱਕ ਆਪਣੇ ਗੇਟ ਖੁੱਲੇ ਨੇਗੇ। ਪਾਵਰ ਹਾਊਸ ਚੱਲੇਗਾ ਉਹ ਵੀ ਪਾਣੀ ਲਏਗਾ, ਹੈੱਡ ਤੇ ਪਾਣੀ ਉਰੇ ਥੋੜਾ ਡਾਊਨ ਹੋਏਗਾ ਉਹਦੇ ਨਾਲ ਹੀ, ਤੇ ਨਾਲ ਆਪਣੇ ਗੇਟ ਖੁੱਲੇ, ਦੋਨਾਂ ਪਾਸੇ ਅਸਰ ਪਏਗਾ ਜੀ ਇਸ ਗੱਲ ਦਾ।
ਨਹੀਂ, ਜੇ ਕੱਲ ਨੂੰ ਮੰਨ ਲਓ ਸਪੋਜ਼ ਕਰ ਲਓ ਪਾਵਰ ਹਾਊਸ ਨਹੀਂ ਚੱਲਦਾ ਕਿਸੇ ਕਾਰਨ, ਤਾਂ ਫਿਰ ਪਾਣੀ ਕਿਵੇਂ ਅੱਗੇ ਜਾਏਗਾ ਜੀ?
ਹਾਂਜੀ ਹਾਂਜੀ, ਉਸ ਦਾ ਪਾਣੀ ਇਸ ਤਰ੍ਹਾਂ ਦੀ ਕੋਈ ਹਾਲਤ ਹਾਲਾਤ ਹੁੰਦੇ ਨੇ ਤਾਂ ਆਪਾਂ ਕ੍ਰੋਸ ਰੈਗੂਲੇਟਰ ਗੇਟ ਖੁੱਲ੍ਹਦੇ ਨੇ ਜੀ, ਉਹਨਾਂ 'ਚ ਪਾਣੀ ਆਪਾਂ ਕਾਫੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਇਸ ਕੋਈ ਹੋਰ ਅਲਟਰਨੇਟਿਵ ਇਸ ਬਾਰੇ ਵਿਚਾਰ ਵਟਾਂਦਰਾ ਕਰ ਲਿਆ ਜਾਵੇਗਾ ਜੀ ਐਕਸ਼ਨ ਹਿਸਾਬ ਨਾਲ, ਅੱਗੇ ਹਾਇਰ ਅਫੀਸ਼ੀਅਲਸ ਨਾਲ ਵੀ ਕੋਈ ਐਸਕੇਪ ਵਗੈਰਾ ਜਾਂ ਜੋ ਵੀ ਹਨਾ ਪ੍ਰਪੋਜ਼ਲ ਅੱਗੇ ਜਿਵੇਂ ਵੀ ਬਣਦਾ ਜੀ। ਗੇਟਾਂ ਦਾ ਜੀ ਬੰਦੀ ਆਊਗੀ, ਆਪਾਂ ਨੂੰ ਬੰਦੀ ਮਿਲੂਗੀ, ਉਸ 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 ਦੌਰਾਨ ਇਹਨਾਂ ਨੂੰ ਕੱਢ ਕੇ ਬਾਹਰ ਆਣਾ, ਇਹਨਾਂ ਦਾ ਗ੍ਰਾਈਂਡਿੰਗ ਵਗੈਰਾ ਕਰਕੇ ਇਹਨਾਂ ਨੂੰ ਠੀਕ ਹਾਲਤ 'ਚ ਕੀਤਾ ਜਾਊਗਾ ਜੀ।